ਉਹ ਗੱਲਾਂ ਕਰਕੇ ਮਿਹਣੇ ਮਾਰਨ ਲੱਗ ਪਏ, ਇਹ ਸੱਠ ਪੈਂਹਠ ਹਜ਼ਾਰ ਰੁਪਈਆ ਤਨਖਾਹ ਮੈਨੇਜਰ ਲੈਂਦਾ, ਚੁਰੰਜਾ ਪਚਵੰਜਾ ਹਜ਼ਾਰ ਤਨਖਾਹ ਪ੍ਰੋਫੈਸਰ ਟੀਚਰ ਇਹਦੇ ਘਰ ਵਾਲੀ ਦੀ ਹੈ, ਲੱਖ ਸਵਾ ਲੱਖ ਰੁਪਈਆ ਕਮਾਉਂਦੇ, ਕਾਹਦੇ ਵਾਸਤੇ? ਇਹਨਾਂ ਦੇ ਘਰ ਕਿਹੜਾ ਔਲਾਦ ਹੈ, ਇਹਨਾਂ ਦੇ ਕੋਈ ਹੈ ਤਾਂ ਹੈ ਨਹੀਂ ਅੱਗੇ ਪਿੱਛੇ, ਇਹਨੇ ਕਾਹਦੇ ਵਾਸਤੇ? ਕਹਿੰਦੀ ਹੁਣ ਸਾਡੀ ਤਨਖਾਹ ਉੱਤੇ ਨਜ਼ਰ ਹੈ ਸ਼ਰੀਕੇ ਦੀ, ਸਾਡੀ ਪੜ੍ਹਾਈ ਨਹੀਂ ਵੇਖਦੇ, ਮਿਹਨਤ ਨਹੀਂ ਵੇਖਦੇ, ਬਸ ਸਾਡੀ ਤਨਖਾਹ ਵੱਲ ਵੇਖਦੇ ਨੇ। ਕਿਉਂ? ਇਹਨਾਂ ਦੇ ਕਿਹੜਾ ਔਲਾਦ ਹੈ, ਕਿਹਦੇ ਵਾਸਤੇ? ਕਹਿੰਦੀ ਹੁਣ ਕੰਨਾਂ ਨਾਲ ਇਹ ਸੁਣ ਲੈ ਗੱਲ। ਤਾਂ ਜਦੋਂ ਰੋਣ ਲੱਗ ਪਈ, ਮੈਂ ਉਹਨੂੰ ਕਿਹਾ ਬੇਟੇ ਰੋਈਦਾ ਨਹੀਂ, ਕੋਈ ਗੱਲ ਨਹੀਂ। ਅਸਲ ਵਿੱਚ ਅਰਦਾਸ ਹੀ ਉਦੋਂ ਪੂਰੀ ਹੁੰਦੀ ਹੈ ਜਦੋਂ ਤੁਹਾਨੂੰ ਮਿਹਣੇ ਵੱਜਣ ਲੱਗ ਪੈਣ। ਜਿੰਨੀ ਦੇਰ ਮਿਹਣਾ ਨਹੀਂ ਨਾ ਵੱਜਦਾ, ਉਨੀ ਦੇਰ ਨਹੀਂ ਅਰਦਾਸ। ਅਰਦਾਸ ਹੁੰਦੀ ਅੰਦਰੋਂ ਉਦੋਂ ਹੈ ਜਦੋਂ ਦੁਨੀਆ ਮਿਹਣਾ ਮਾਰਨ ਲੱਗ ਪਈ। ਮੈਂ ਉਹਨੂੰ ਕਿਹਾ ਕੋਈ ਗੱਲ ਨਹੀਂ, ਤੁਸੀਂ ਆਓ ਆਪਾਂ ਦਰਬਾਰ ਸਾਹਿਬ ਚੱਲਦੇ ਹਾਂ। ਚਾਲੀ ਕਿਲੋਮੀਟਰ ਉਹਨਾਂ ਨੂੰ ਲੁਧਿਆਣਾ ਪੈਂਦਾ ਹੈ। ਉਹ ਸਵੇਰੇ ਸਵਖਤੇ ਸਾਢੇ ਚਾਰ ਵਜੇ ਮੇਰੇ ਕੋਲ ਆ ਗਏ। ਜਦੋਂ ਮੇਰੇ ਕੋਲ ਆਏ, ਪੈਰਾਂ 'ਚੋਂ ਨਹੀਂ ਜੋੜਾ ਨਹੀਂ ਪਾਇਆ। ਮੈਂ ਉਹਨਾਂ ਨੂੰ ਕਿਹਾ ਜੋੜੇ ਬਾਹਰ ਕਿਉਂ ਲਾਹ ਦਿੱਤੇ? ਕਹਿੰਦੇ ਨਹੀਂ ਘਰੋਂ ਹੀ ਨਹੀਂ ਪਾ ਕੇ ਆਏ। ਮੈਂ ਕਿਹਾ ਇਸ ਤਰ੍ਹਾਂ ਥੋੜ੍ਹੀ ਕਰੀਦਾ। ਕਹਿੰਦੇ ਨਹੀਂ ਅਸੀਂ ਮੰਗਣ ਚੱਲੇ ਗੁਰੂ ਰਾਮਦਾਸ ਮਹਾਰਾਜ, ਨੰਗੇ ਪੈਰੀਂ ਮੰਗਣ ਜਾਣਾ ਹੈ, ਪੈਰਾਂ ਵਿੱਚ ਜੋੜਾ ਨਹੀਂ ਪਾਇਆ। ਔਰ ਸਾਧ ਸੰਗਤ ਗੱਡੀ ਵਿੱਚ ਗਏ, ਉੱਥੇ ਜਾ ਕੇ ਸੇਵਾ ਕੀਤੀ ਦੋ ਢਾਈ ਘੰਟੇ। ਉਹ ਤੋਂ ਬਾਅਦ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਸਥਾਨ ਤੇ ਉੱਥੇ ਸੇਵਾ ਕੀਤੀ, ਅਰਦਾਸ ਹੋ ਗਈ। ਮੈਂ ਉਹਨਾਂ ਨੂੰ ਕਿਹਾ ਹੁਣ ਵਿਸ਼ਵਾਸ ਰੱਖਿਓ, ਪਾਤਸ਼ਾਹ ਦੀ ਨਜ਼ਰ ਕਿਰਪਾ ਹੋਈ। ਜਿਹੜੀਆਂ ਰਿਪੋਰਟਾਂ ਅੱਠ ਸਾਲ ਨੈਗੇਟਿਵ ਆਉਂਦੀਆਂ ਰਹੀਆਂ, ਸਵਾ ਮਹੀਨੇ ਬਾਅਦ ਹੀ ਉਹ ਰਿਪੋਰਟਾਂ ਪੋਜ਼ਿਟਿਵ ਹੋ ਗਈਆਂ। ਇਹ ਤੋਂ ਵੱਡੀ ਹੋਰ ਕੀ ਕਰਾਮਾਤ ਹੋ ਸਕਦੀ? ਮੈਨੂੰ ਉਹ ਕਹਿੰਦੇ ਮਹਾਰਾਜ ਦੀ ਕਿਰਪਾ ਹੋ ਗਈ, ਰਿਪੋਰਟਾਂ ਪੋਜ਼ਿਟਿਵ ਹੋ ਗਈਆਂ, ਪਾਤਸ਼ਾਹ ਨੇ ਨਜ਼ਰ ਕਿਰਪਾ ਕਰਤੀ, ਪਾਤਸ਼ਾਹ ਦੀ ਨਜ਼ਰ ਹੋਈ, ਬੱਚਾ ਕੰਸੀਵ ਹੋ ਗਿਆ, ਬਖਸ਼ਿਸ਼ ਕਿਰਪਾ ਹੋ ਗਈ। ਤਾਂ ਮੈਂ ਉਹਨਾਂ ਨੂੰ ਕਿਹਾ ਬੇਟੇ ਧਿਆਨ ਰੱਖੀ, ਨੌਕਰੀ ਕਰੀ ਚੱਲ ਜਿੰਨਾ ਚਿਰ ਤੇਰੀ ਸਿਹਤ ਠੀਕ ਹੈ, ਨਾਲ ਦੀ ਨਾਲ ਬਾਣੀ ਪੜ੍ਹੀ ਜਾਈ। ਉਹ ਬੱਚੀ ਗੁਰੂ ਗੁਰੂ ਜਪਦੀ ਰਹੇ, ਬਾਣੀ ਬੀਬੀ ਪੜ੍ਹਦੀ ਰਹੀ, ਪਾਤਸ਼ਾਹ ਦੀ ਨਜ਼ਰ ਹੋਈ। ਮੈਨੂੰ ਫਿਰ ਫੋਨ ਆਇਆ, ਕਹਿੰਦੇ ਜੀ ਅਸੀਂ ਤੁਹਾਨੂੰ ਵਧਾਈ ਦੇਣ ਆਉਣੀ। ਕੁਝ ਮਹੀਨਿਆਂ ਬਾਅਦ ਬੱਚੇ ਦਾ ਜਨਮ ਹੋ ਗਿਆ। ਮੇਰੇ ਮਨ ਸੀ ਚਲੋ ਮਹਾਰਾਜ ਨੇ ਇਹਨਾਂ ਨੂੰ ਜੀ ਦਿੱਤਾ ਹੈ। ਮੈਂ ਕਿਹਾ ਵੀ ਵਧਾਈਆਂ ਤਾਂ ਗੁਰੂ ਰਾਮਦਾਸ ਮਹਾਰਾਜ ਨੂੰ, ਕੋਈ ਗੱਲ ਨਹੀਂ ਤੁਸੀਂ ਆ ਜਾਓ। ਜਦੋਂ ਪਰਿਵਾਰ ਆਇਆ ਨਾ, ਤੁਸੀਂ ਹੈਰਾਨ ਹੋਵੋਗੇ, ਸਾਰਾ ਪਰਿਵਾਰ ਆਇਆ, ਮਠਿਆਈ ਦਾ ਡੱਬਾ ਚੁੱਕਿਆ ਹੋਇਆ ਹੈ। ਇੱਕ ਬੱਚਾ ਮੈਨੇਜਰ ਸਾਹਿਬ ਨੇ ਚੁੱਕਿਆ, ਇੱਕ ਉਹਦੇ ਘਰ ਵਾਲੀ ਪ੍ਰੋਫੈਸਰ ਨੇ, ਟੀਚਰ ਨੇ ਚੁੱਕਿਆ ਹੋਇਆ। ਮੈਂ ਉਹਨੂੰ ਕਿਹਾ ਦੋ ਬੱਚੇ ਕਿਵੇਂ? ਕਹਿੰਦੇ ਜੀ ਜੋੜੇ ਹੋ ਗਏ। ਉਹ ਤੁਸੀਂ ਇੱਕ ਮੰਗੋ, ਮੇਰਾ ਗੁਰੂ ਦੋ ਦੋ ਦਿੰਦਾ। ਲੋੜ ਵਿਸ਼ਵਾਸ ਦੀ ਹੈ, ਸਿੱਖੋ।
ਅੱਜ ਭਰੋਸੇ ਦੀ ਲੋੜ ਹੈ, ਵਿਸ਼ਵਾਸ ਦੀ ਲੋੜ ਹੈ। ਸਾਡਾ ਵਿਸ਼ਵਾਸ ਡੋਲ ਰਿਹਾ ਹੈ। ਸਾਲ ਦੋ ਸਾਲ ਕਿਸੇ ਦੇ ਔਲਾਦ ਨਾ ਹੋਵੇ, ਲੋਕ ਭੱਜ ਨੱਠ ਕਰਨ ਲੱਗ ਪੈਂਦੇ, ਦੇਖ ਦਖਈਆ ਕਰੋ ਜੀ, ਹੱਥ ਵੇਖੋ ਜੀ, ਆਹ ਕੀਤਾ ਹੋਇਆ, ਉਹ ਕੀਤਾ ਹੋਇਆ। ਇੱਕ ਮਾਈ ਦਾ ਮੈਨੂੰ ਫੋਨ ਆਇਆ, ਕਹਿੰਦੀ ਬਾਬਾ ਜੀ ਚੌਥਾ ਸਾਲ ਲੱਗ ਪਿਆ, ਕਹਿੰਦੀ ਸਾਡੇ ਮੁੰਡੇ ਬਹੂ ਦੇ ਬੱਚਾ ਨਹੀਂ ਕੋਈ ਹੋ ਰਿਹਾ। ਮੈਂ ਭਾਈ ਡਾਕਟਰਾਂ ਨੂੰ ਪੁੱਛੋ। ਕਹਿੰਦੀ ਡਾਕਟਰਾਂ ਨੂੰ ਤਾਂ ਪੁੱਛ ਲਿਆ ਬਾਬਾ ਜੀ, ਕਿਸੇ ਨੇ ਕੁਛ ਕੀਤਾ ਹੋਇਆ। ਮੈਂ ਕਿਹਾ ਅੱਛਾ, ਕਿਸੇ ਦੇ ਕੁਛ ਕਰਨ ਦੇ ਨਾਲ ਰੱਬ ਦੇ ਹੁਕਮ 'ਚ ਕੋਈ ਦਖਲ ਦੇ ਸਕਦਾ? ਕਹਿੰਦੀ ਨਹੀਂ ਬਾਬਾ ਜੀ, ਅਸੀਂ ਕਿਸੇ ਤੋਂ ਪੁੱਛਿਆ, ਇਹਦੇ ਨਾ ਵਿਆਹ ਵਾਲੇ ਕਲੀਰੇ ਕਿਸੇ ਨੇ ਚੱਕ ਕੇ ਟੂਣਾ ਕੀਤਾ ਹੋਇਆ, ਕਹਿੰਦੇ ਇਹਦੇ ਨਹੀਂ ਹੁਣ ਬੱਚਾ ਹੋਣਾ। ਮੈਂ ਕੌਣ ਕਹਿੰਦਾ? ਕਹਿੰਦੇ ਕਿਸੇ ਜੋਤਸ਼ੀ ਤੋਂ ਪੁੱਛਿਆ, ਪੰਡਤ ਤੋਂ। ਮੈਂ ਫਿਰ ਕਹਿੰਦੀ ਉਹਨੇ ਢਾਲਾ ਵੀ ਕਰਵਾਇਆ, ਗਿਆਰਾਂ ਹਜ਼ਾਰ ਰੁਪਈਆ ਵੀ ਲੱਗ ਗਿਆ, ਫਿਰ ਵੀ ਗੱਲ ਨਹੀਂ ਬਣੀ। ਮੈਂ ਕਿੰਨਾ ਚਿਰ ਹੋਇਆ? ਕਹਿੰਦੇ ਤਿੰਨ ਚਾਰ ਮਹੀਨੇ ਹੋ ਗਏ ਢਾਲਾ ਕਰਾਏ ਨੂੰ। ਅੱਛਾ, ਢਾਲਾ ਵੀ ਕਰਵਾਤਾ ਉਹਨੇ, ਕੱਪੜੇ ਵੀ ਲੈ ਲਏ, ਨਾਰੀਅਲ ਵੀ ਪਾਣੀ। ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਨਾਰੀਅਲ ਦਾ ਪਾਣੀ ਪੀਣ ਨਾਲ ਕਿਸੇ ਦਾ ਸਰੀਰ ਤੰਦਰੁਸਤ ਹੋ ਸਕਦਾ ਹੈ? ਨਾਰੀਅਲ ਪਾਣੀ ਵਿੱਚ ਤਰਨ ਨਾਲ ਠੀਕ ਹੋ ਸਕਦਾ? ਨਾਰੀਅਲ ਪਾਣੀ ਪੀਣ ਵਾਸਤੇ ਹੁੰਦਾ ਹੈ, ਪਾਣੀ ਵਿੱਚ ਤਰਨ ਨਾਲ ਥੋੜੀ ਹੁੰਦਾ। ਤਾਂ ਮੈਂ ਉਹਨਾਂ ਨੂੰ ਕਿਹਾ ਢਾਲਾ ਹੋ ਗਿਆ? ਕਹਿੰਦੇ ਜੀ ਹੋ ਗਿਆ। ਕਹਿੰਦੇ ਤਿੰਨ ਚਾਰ ਮਹੀਨੇ ਹੋ ਗਏ ਬਾਬਾ ਜੀ ਕੋਈ ਗੱਲ ਨਹੀਂ ਬਣੀ, ਅਸੀਂ ਤੁਹਾਡੀ katha ਸੁਣੀ ਤਾਂ ਤੁਹਾਨੂੰ ਫੋਨ ਕੀਤਾ ਬਾਬਾ ਜੀ, ਕਿਸੇ ਨੇ ਕੁਛ ਕੀਤਾ ਹੋਇਆ, ਹੁਣ ਤੁਸੀਂ ਕੁਛ ਕਰੋ। ਮੈਂ ਕਿਹਾ ਅੱਛਾ, ਉਹਦੇ ਢਾਲੇ ਨਾਲ ਗੱਲ ਨਹੀਂ ਬਣੀ, ਹੁਣ ਤੁਸੀਂ ਜੇ ਮੈਂ ਕੋਈ ਦੱਸਿਆ ਫਿਰ ਕਿਸੇ ਹੋਰ ਨੂੰ ਪੁੱਛੋਗੇ। ਤਾਂ ਮੈਂ ਉਹ ਮਾਈ ਨੂੰ ਕਿਹਾ ਦੋ ਮਿੰਟ ਕੱਟ ਕੇ ਦੁਬਾਰਾ ਫੋਨ ਲਾਓ। ਦੋ ਮਿੰਟ ਫੋਨ ਕੱਟ ਕੇ ਦੁਬਾਰਾ ਫੋਨ ਲਾਓ। ਕਹਿੰਦੀ ਠੀਕ ਹੈ ਬਾਬਾ। ਜਦੇ ਕੱਟ ਕੇ ਦੋ ਮਿੰਟਾਂ ਬਾਅਦ ਉਹਨੇ ਦੁਬਾਰਾ ਦੋ ਮਿੰਟਾਂ ਬਾਅਦ ਪਤਾ ਕਿਉਂ ਫੋਨ ਲਾਇਆ? ਉਹਦੇ ਮਨ 'ਚ ਵੀ ਆਇਆ ਹੋਣਾ ਵੀ ਇਹ ਵੀ ਬਾਬਾ ਕੋਈ ਸੱਪ ਕੱਢੂ, ਇਹਨੂੰ ਵੀ ਕੁਝ ਦੇਖਣਾ ਦੁੱਖਣਾ ਆਉਂਦਾ ਲੱਗਦਾ, ਦੋ ਮਿੰਟਾਂ 'ਚ ਨਜ਼ਰ ਮਾਰੂਗਾ, ਐਡਾ ਕਿੱਡਾ ਕੁ ਪਹੁੰਚਿਆ ਹੋਇਆ। ਕਹਿੰਦੀ ਉਹਨੂੰ ਲੱਗਾ ਦੋ ਕੁ ਮਿੰਟਾਂ 'ਚ ਨਜ਼ਰ ਮਾਰੂ। ਜਦੋਂ ਉਹਨੇ ਦੋ ਮਿੰਟਾਂ ਬਾਅਦ ਫੋਨ ਕੀਤਾ, ਮੈਂ ਉਹਨੂੰ ਕਿਹਾ ਬੀਬੀ ਤੂੰ ਨਾ ਗੱਲ ਕਰ, ਆਪਣੀ ਨੂੰਹ ਨਾਲ ਗੱਲ ਕਰ। ਕਹਿੰਦੀ ਨਹੀਂ ਬਾਬਾ ਜੀ ਮੈਨੂੰ ਦੱਸੋ। ਮੈਂ ਕਿਹਾ ਫਿਰ ਸੁਣ, ਕੱਲੇ ਤੇਰੀ ਨੂੰਹ ਦੇ ਕਲੀਰੇ, ਮੈਨੂੰ ਉਦੋਂ ਪਤਾ ਲੱਗਾ ਵੀ ਕਲੀਰੇ ਕੀ ਹੁੰਦੇ, ਵੀ ਉਹ ਜਿਹੜੀਆਂ ਵਿਆਹ ਵਾਲੀਆਂ ਬੱਚੀਆਂ ਉਹਨਾਂ ਦੇ ਹੱਥਾਂ ਤੇ ਉਹ ਠੁੱਠੀਆਂ ਜੀਆਂ ਬੰਨ੍ਹਦੇ, ਉਹਦਾ ਫਿਰ ਟੂਣਾ ਕੀਤਾ। ਮੈਂ ਕਿਹਾ ਕੱਲੇ ਕਲੀਰੇ ਚੁੱਕ ਕੇ ਟੂਣਾ ਨਹੀਂ ਹੋਇਆ। ਕਹਿੰਦੀ ਫਿਰ? ਮੈਂ ਕਿਹਾ ਇਹਨੂੰ ਪੁੱਛੋ, ਇਹਦੇ ਸਗਨਾਂ ਵਾਲੀ ਵਿਆਹ ਵਾਲੀ ਚੁੰਨੀ ਜਿਹੜੀ ਇੱਕ ਦਿਨ ਪਹਿਲਾਂ ਦਿੱਤੀ ਸੀ ਉਹ ਵੀ ਕਿਸੇ ਨੇ ਚੱਕ ਕੇ ਦੱਬੀ ਹੋਈ ਹੈ। ਕਹਿੰਦੀ ਅੱਛਾ ਬਾਬਾ ਜੀ। ਉਹਨੂੰ ਹਾਕਾਂ ਮਾਰੇ, ਨਹੀਂ ਗੁਰਪ੍ਰੀਤ ਤੇਰੀ ਚੁੰਨੀ ਕਿੱਥੇ ਉਹ ਜਿਹੜੀ ਵਿਆਹ ਤੋਂ ਪਹਿਲਾਂ? ਹੁਣ ਉਹ ਕਿਸੇ ਨੂੰ ਪਤਾ ਚਾਰ ਸਾਲ ਹੋ ਗਏ ਕਿੱਥੇ ਰੱਖੀ। ਉਹ ਕਹਿੰਦੀ ਮੈਨੂੰ ਤਾਂ ਪਤਾ ਨਹੀਂ। ਕਹਿੰਦੀ ਲੈ ਬਾਬਾ ਜੀ ਨੇ ਦੱਸ ਦਿੱਤਾ, ਤੇਰੀ ਚੁੰਨੀ ਵੀ ਚੱਕ ਕੇ ਕਿਸੇ ਨੇ ਟੂਣਾ ਕੀਤਾ।
ਮੈਂ ਫਿਰ ਉਹਨੂੰ ਕਿਹਾ ਹੁਣ ਆਪਣੀ ਬਹੂ ਨਾਲ ਗੱਲ ਕਰਾਂ। ਮੈਂ ਉਹਨੂੰ ਕਿਹਾ ਕੁੜੀਏ ਗੱਲ ਸੁਣ, ਕਿੰਨਾ ਪੜ੍ਹੀ ਹੈ? ਕਹਿੰਦੀ ਪਲੱਸ ਟੂ ਕੀਤੀ ਹੈ, ਬਾਰਾਂ ਪੜ੍ਹੀ ਹੈ। ਮੈਂ ਫਿਰ ਤੂੰ ਪੜ੍ਹੀ ਲਿਖੀ ਹੈ, ਸੁਣ ਧਿਆਨ ਨਾਲ, ਨਾ ਤੇਰੇ ਕਲੀਰੇ ਚੁੱਕ ਕੇ ਟੂਣਾ ਹੋਇਆ, ਨਾ ਤੇਰੀ ਚੁੰਨੀ ਚੁੱਕ ਕੇ ਟੂਣਾ ਹੋਇਆ। ਪੁੱਤ ਅਕਾਲ ਪੁਰਖ waheguru ਦੇ ਹੁਕਮ ਵਿੱਚ ਹੈ ਸਭ ਕੁਝ। ਤੂੰ ਰੋਜ਼ ਕੇਸੀ ਇਸ਼ਨਾਨ ਕਰਕੇ ਜਪਜੀ ਸਾਹਿਬ ਪੜ੍ਹਨਾ ਸ਼ੁਰੂ ਕਰ ਤੇ ਜਪਜੀ ਸਾਹਿਬ ਪੜ੍ਹ ਕੇ ਅਰਦਾਸ ਕਰੀਂ, ਗੁਰੂ ਨਾਨਕ ਸਾਹਿਬ ਸਾਰਿਆਂ ਦੀਆਂ ਝੋਲੀਆਂ ਭਰ ਦਿਓ, ਮੇਰੇ ਵਾਸਤੇ ਕਿਉਂ ਦਾਤ ਰੋਕੀ ਹੋਈ, ਮੈਨੂੰ ਵੀ ਬਖਸ਼ ਦਿਓ ਮਹਾਰਾਜ। ਸਾਰੀ ਦੁਨੀਆ ਨੂੰ ਦਾਤਾਂ ਦਿੰਦੇ ਹੋ ਮਹਾਰਾਜ, ਮੈਨੂੰ ਵੀ ਦਿਓ। ਰੋਜ਼ ਅਰਦਾਸ ਕਰੀਂ, ਕੇਸੀ ਇਸ਼ਨਾਨ ਕਰਕੇ ਜਪਜੀ ਸਾਹਿਬ ਕਰ। ਤੇਰੀ ਸੱਸ ਕਿਤੇ ਵੀ ਕਵੇ ਕੋਈ ਪੁੱਛਣ ਦੱਸਣ ਨਹੀਂ ਜਾਣਾ, ਕੋਈ ਜਾਦੂ ਟੂਣਾ, ਕੋਈ ਕਿਸੇ ਤਰ੍ਹਾਂ ਦਾ ਧਾਗਾ ਤਵੀਤ ਨਹੀਂ ਲੈਣਾ। ਕਹਿੰਦੀ ਠੀਕ ਹੈ ਬਾਬਾ ਜੀ। ਉਹਨੇ ਮਹੀਨਾ ਡੇਢ ਮਹੀਨਾ ਇਹ ਪੱਕਾ ਰੱਖਿਆ, ਗਰਮੀਆਂ ਦੇ ਦਿਨ ਸੀ, ਕੇਸੀ ਇਸ਼ਨਾਨ ਕਰਕੇ ਜਪਜੀ ਸਾਹਿਬ ਕਰਦੀ ਰਹੀ। ਤੁਸੀਂ ਹੈਰਾਨ ਹੋਵੋਗੇ, ਡੇਢ ਕੁ ਮਹੀਨੇ ਬਾਅਦ ਹੀ ਮੈਨੂੰ ਫੋਨ ਆ ਗਿਆ। ਮੈਂ ਉਹ WhatsApp ਤੇ ਚੈਟ ਸੰਭਾਲ ਕੇ ਰੱਖਦਾ ਹੁੰਦਾ, ਤਾਂ ਉਹ ਫਿਰ ਡੇਢ ਮਹੀਨੇ ਬਾਅਦ ਹੀ ਫੋਨ ਆਇਆ, ਕਹਿੰਦੀ ਬਾਬਾ ਜੀ ਮਹਾਰਾਜ ਦੀ ਕਿਰਪਾ ਹੋ ਗਈ। ਮੈਂ ਚਲੋ ਮਹਾਰਾਜ ਦਾ ਸ਼ੁਕਰਾਨਾ ਹੈ ਬਈ ਰਿਪੋਰਟਾਂ ਪੋਜ਼ਿਟਿਵ ਹੋ ਗਈਆਂ, ਪਾਤਸ਼ਾਹ ਦੀ ਨਜ਼ਰ ਕਿਰਪਾ ਹੋਈ। ਕਿਹੜੀ ਚੀਜ਼ ਹੈ ਜਿਹੜੀ ਗੁਰੂ ਕੋਲੋਂ ਨਹੀਂ ਮਿਲਦੀ? ਐਵੇਂ ਵਹਿਮਾਂ ਭਰਮਾਂ ਚ ਨਾ ਪਾਓ। ਫੁੱਟੋ ਅੰਡਾ ਭਰਮ ਕਾ ਮਨੇ ਭਇਆ ਪ੍ਰਕਾਸ਼, ਗੁਰ ਕਾਟੀ ਬੇੜੀ ਪੱਗੈ ਤੇ ਕੀਨੀ ਬੰਦ ਖਲਾਸ। ਸਭ ਕੁਝ ਗੁਰੂ ਕੋਲੋਂ ਮਿਲਦਾ ਹੈ। ਆਓ ਇੱਕ ਵਾਰ ਧਿਆਨ ਧਰ ਕੇ ਕਹੋ, ਸਮਾਂ ਸਮਾਪਤ ਹੈ, ਫਿਰ ਅਗਲਾ ਪ੍ਰੋਗਰਾਮ ਸਰਵਣ ਕਰੋ। ਗੁਰੂ ਪੰਥ ਦੇ ਪਿਆਰੇ ਕੀਰਤਨੀਏ ਪਹੁੰਚ ਗਏ ਨੇ, ਆਪਾਂ ਕੀਰਤਨ ਭਗਤੀ ਵਿੱਚ ਜੁੜਨਾ। ਸਾਰੇ ਮਿਲ ਕੇ ਇੱਕ ਵਾਰ ਪਿਆਰ ਨਾਲ ਜਪੋ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ। ਗੱਜ ਕੇ ਤੁਸੀਂ ਸੌਂ ਜਾਂਦੇ ਆ, ਗੱਜ ਕੇ ਕਹੋ ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲ। ਹਾਂ ਵਾਹ ਵਾਹ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ, ਧੰਨ ਸ੍ਰੀ ਗੁਰੂ। ਸਤਿਗੁਰ ਕੈ ਬਲਿਹਾਰ ਆਪਣੇ, ਸਤਿਗੁਰ ਕੈ ਬਲਿਹਾਰੇ, ਸਤਿਗੁਰ ਕੈ ਬਲ। ਆਖੋ ਸਤਨਾਮ ਸ੍ਰੀ। ਬਹੁਤ ਤੁਹਾਡਾ ਧੰਨਵਾਦ, ਮਿਹਰਬਾਨੀ ਸਾਰੀ ਸੰਗਤ ਦੀ, ਪ੍ਰਬੰਧਕਾਂ ਦਾ ਧੰਨਵਾਦ। ਸਤਿਗੁਰੂ ਤੁਹਾਡੀਆਂ ਹਾਜ਼ਰੀਆਂ ਪ੍ਰਵਾਨ ਕਰਨ। ਇੱਕ ਕੰਮ ਕਰੋਗੇ ਬੀਬੀਓ, ਸੁਣੋ ਧਿਆਨ ਨਾਲ। ਆਪਾਂ ਸਾਰੇ ਚਾਹੁੰਦੇ ਘਰਾਂ 'ਚ ਸਿੱਖੀ ਵਧੇ, ਜਾਗ ਲੱਗੇ। ਮੇਰੀ ਸਿੱਧੀ katha ਹੁੰਦੀ ਪਿੰਡਾਂ ਵਾਲੀ, ਇੱਕ ਚਮਚਾ ਦਹੀਂ ਦਾ ਬੀਬੀਆਂ ਕੌਲੀ 'ਚ ਪਾ ਕੇ ਫਰਿੱਜ 'ਚ ਰੱਖ ਲੈਣੀ, ਉਹਨੂੰ ਕਹਿੰਦੀ ਜਾਗ ਰੱਖ ਲਿਆ। ਇੱਕ ਚਮਚਾ ਦਹੀਂ ਦਾ ਜਾਗ ਚਾਰ ਕਿਲੋ ਦੁੱਧ 'ਚ ਪਾ ਦਿਓ, ਸਵੇਰੇ ਚਾਰ ਕਿਲੋ ਦੁੱਧ ਕੀ ਬਣ ਜਾਂਦਾ? ਦਹੀਂ। ਉਹਨੂੰ ਕਹਿੰਦੇ ਜਾਗ ਲਾਉਣ। ਇੱਕ ਚਮਚਾ ਦਹੀਂ ਦਾ ਪਾ ਕੇ ਚਾਰ ਕਿਲੋ ਦੁੱਧ ਦਹੀਂ ਬਣ ਜਾਂਦਾ। ਤੁਹਾਨੂੰ ਬੇਨਤੀ ਹੈ, ਜਦੋਂ ਸਵੇਰੇ ਚਾਹ ਬਣਾਓ ਨਾ, ਸਵੇਰੇ ਛੋਟੇ ਬੱਚਿਆਂ ਲਈ ਦੁੱਧ ਦੀ ਬੋਤਲ ਬਣਾਉਣੀ ਹੈ, ਚਾਹ ਬਣਾਉਣੀ ਹੈ, ਉਦੋਂ ਸਾਰੇ ਜਣੇ ਜਾਗ ਲਾ ਦਿਓ ਘਰ 'ਚ। ਚਾਹ ਬਣਾਉਂਦਿਆਂ ਜਪ ਲਿਆ ਕਰੋ ਸਤਨਾਮ ਸ੍ਰੀ waheguru waheguru. ਖੰਡ ਪੱਤੀ ਪਾਉਣ ਲੱਗਿਆਂ, ਸੌਂਫ ਪਾਉਣ ਲੱਗਿਆਂ, ਕੱਪਾਂ 'ਚ ਪਾਉਣ ਲੱਗਿਆਂ ਘੋਲ ਦਿਆ ਕਰੋ ਵਿੱਚ waheguru waheguru waheguru. ਮੇਰਾ ਵਿਸ਼ਵਾਸ ਹੈ ਇੱਕ ਮਹੀਨਾ ਚਾਹ ਏਦਾਂ ਘਰ ਦੇ ਸਾਰੇ ਪਰਿਵਾਰ ਨੂੰ ਪਿਲਾ ਦਿਓ, ਤੁਸੀਂ ਮਹੀਨੇ ਕੁ ਬਾਅਦ ਵੇਖਿਓ ਸਾਰਿਆਂ ਨੇ ਸਵੇਰੇ ਉੱਠ ਕੇ ਕਹਿਣ ਲੱਗ ਪੈਣਾ ਸਤਨਾਮ ਸ੍ਰੀ। ਜਿੱਥੇ ਨਾਮ ਜਪੀਏ ਪ੍ਰਭ ਪਿਆਰੇ ਸੇ ਅਸਥਲ ਸੋਇਨ ਚਵਾਰੇ, ਉਹ ਘਰ ਫਿਰ ਸੋਹਣੇ ਹੋ ਜਾਣ। ਜਦੋਂ ਸਵੇਰੇ ਚਾਹ ਦੁੱਧ ਬਣਾਉਣਾ, ਉੱਠ ਕੇ waheguru waheguru ਕਹਿਣਾ। ਠੀਕ ਹੋ ਬੀਬੀਓ? ਕਹਿ ਲਓਗੇ waheguru? ਹੱਥ ਖੜੇ ਕਰਕੇ ਜੈਕਾਰਾ ਛੱਡੋ, ਸੌਖਾ ਹੀ ਕੰਮ ਹੈ, ਚਾਹ ਬਣਾਉਂਦਿਆਂ waheguru ਕਹਿਣਾ। ਬੋਲੇ ਸੋ ਨਿਹਾਲ। ਚਲੋ ਤੁਹਾਡਾ ਬਹੁਤ ਧੰਨਵਾਦ, ਇੰਨੇ ਕੰਮ ਕਰਨ ਲੱਗ ਜਾਓ। ਕਈ ਬੀਬੀਆਂ ਨੇ ਵਿੱਚ ਹਾਂ ਨਹੀਂ ਕੀਤੀ, ਕਿਉਂਕਿ ਉਹ ਕਹਿੰਦੀਆਂ ਹੋਣੀਆਂ ਵੀ ਸਵੇਰ ਵਾਲੀ ਚਾਹ ਤਾਂ ਘਰ ਵਾਲਾ ਬਣਾਉਂਦਾ। ਚਲੋ ਜੇ ਕਿਸੇ ਦੇ ਘਰ ਵਾਲਾ ਬਣਾਉਂਦਾ, ਤੁਸੀਂ ਭਾਗਾਂ ਵਾਲੇ ਹੋ। ਜਿਨ੍ਹਾਂ ਬੀਬੀਆਂ ਦੇ ਘਰ ਵਾਲੇ ਚਾਹ ਬਣਾਉਂਦੇ, ਉਹ ਬੀਬੀਆਂ ਭਾਗਾਂ ਵਾਲੀਆਂ। ਗੱਲ ਹੱਸਣ ਦੀ ਨਹੀਂ, ਹੁਣ ਸੁਣਿਓ, ਕਹਿ ਦਿਓ ਆਪਣੇ ਘਰ ਵਾਲਿਆਂ ਨੂੰ, ਸਰਦਾਰ ਜੀ ਚਾਹ ਬਣਾਉਂਦਿਆਂ waheguru ਤੁਸੀਂ ਕਹਿ ਲਿਓ, ਰੋਟੀ ਬਣਾਉਂਦਿਆਂ waheguru ਮੈਂ ਕਹਿ ਲਾਂਗੀ, ਸਾਰੇ ਪਰਿਵਾਰ ਦਾ ਭਲਾ ਹੋ ਜਾਏ। ਤੁਹਾਡੇ ਘਰ ਵਿੱਚ ਰਸੋਈ ਤੋਂ ਧਰਮ ਸ਼ੁਰੂ ਹੋਣਾ। ਆਪ ਜਪੋ, ਅਵਰੈ ਨਾਮ ਜਪਾਵੋ, ਫਿਰ ਇਹ ਜੀਵਨ ਜਨਮ ਸਫਲ ਹੋਣਾ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਟਾਵੋ। ਗੱਜ ਕੇ ਫਤਿਹ।